ਰੈਡੀ ਓਏ, ਇੱਕ ਰਾਤ ਦੀ ਬਰਾਤ ਹੋਰ ਆ ਗਈ। ਅਗਲੇ ਨੇ ਦੇਖ ਲੈ, ਨਿਆਣੇ ਖੁਸ਼ ਕਰਦੇ। ਦੇਖ, ਬਰਾਤ ਆਵੇ ਨਾ ਆਵੇ, ਬਰੇ ਦੀ ਸਾਰੇ ਖੁਸ਼ ਕਰਦੇ। ਓਏ ਓਏ, ਦੇਖ ਲਓ ਬਿਹਾਰੀਆਂ ਦੀ ਬਰਾਤਾਂ। ਮੈਂ ਨਾ ਅਸੀਂ ਕੱਲ ਖੱਪ ਕਰਨ ਲੱਗ ਗਿਆ ਪਕੌੜੇ ਵਾਲੇ ਨਾ, ਉਹ ਮੁੰਡਾ ਪਕੌੜੇ ਲੈ ਕੇ ਭੱਜੀ ਜਾਵੇ, ਪ੍ਰਦੀਪ ਛੇੜਨ ਲੱਗ ਗਿਆ। ਉਹਨੇ ਤਿੰਨ ਵਾਰੀ ਕਹਿੰਦਾ ਖੋਲੋ ਖੋਲੋ, ਲੁੱਟ ਪਈ ਦੀ ਉੱਥੇ ਪਕੌੜਿਆਂ ਦੀ। ਹੁਣ ਅੱਗੇ ਜਾ ਕੇ ਕੀ ਕੀਤਾ ਉਹਨੇ, ਭਈਆਂ ਦਾ ਮੁੰਡਾ ਸੀ ਉਹ, ਅੱਗੇ ਥ- ਨਾ ਥੁੱਕ ਕੇ ਘਰ ਨੂੰ ਲੈ ਗਿਆ ਪਕੌੜੇ, ਕਹਿੰਦਾ ਹੁਣ ਖੋਲੋ। ਪਕੌੜਿਆਂ ਦੇ ਉੱਪਰ ਥੁੱਕ ਲਿਆ। ਦੇਖ ਲੈ, ਆਹ ਹਾਲ ਆ ਸਾਹਮਣੇ, ਦੇਖ ਲੈ ਲੁੱਟ ਪਈ ਆ। ਲੋਕੀ ਕਦੇ ਟੁੱਟ ਕੇ ਪਏ ਸੀ, ਏਦਾਂ ਦਾ ਹਾਲ ਸੀ। ਸ਼ੁਕਰ ਆ, ਚਮਚੇ ਵੀ ਪਲਾਸਟਿਕ ਮਿਲੇ, ਪਲੇਟ ਮਿਲ ਗਈ, ਸ਼ੁਕਰ ਆ, ਸ਼ੁਕਰ ਆ। ਅੱਜ ਆਪਾਂ ਸ਼ੁਕਰ ਕਰਦੇ ਵਾਹਿਗੁਰੂ ਦਾ।
ਅੱਜ ਸ਼ੁਕਰ ਕਰਦੇ ਆ।
ਉਹ ਇਹ ਚ ਵੀ ਪਾਣੀ ਤਰੀ ਜਾਂਦਾ ਓਏ, ਸਿਰਕਾ ਕਿ ਪਾਣੀ ਆ?
ਜੋ ਹੈਗਾ ਤਿਲਕਾ ਪਾਣੀ
ਨਹੀਂ, ਸਿਰਕਾ ਨਹੀਂ ਹੈਗਾ, ਪਾਣੀ ਆ।
ਆ, ਜੋ ਮਰਜ਼ੀ ਲਾ ਲਾ ਯਾਰ ਬਾਬੇ, ਇੰਨਾ ਹੀ ਹੱਥ ਲਾਉਣੇ ਮੈਂ ਹੁਣ, ਇੰਨਾ ਹੀ ਵੇਚ ਚੱਕੇਗਾ ਤੇਰੀ ਭੈਣ ਨੂੰ।
ਪਾਣੀ ਆ, ਸਿਰਕੇ ਦਾ ਰੰਗ ਨਹੀਂ ਏਦਾਂ ਹੁੰਦਾ। ਓਏ ਇੱਥੇ ਤਾਂ
ਹੁਣ ਮੈਂ ਕਰਾਂ
ਕੱਲ ਕੱਲ ਕਹਿਣਾ ਜ਼ਿਆਦਾ ਸਟੈਂਡਰਡ ਵਾਲੀ ਬਰਾਤ ਲਾ ਲਈ, ਅੱਜ ਜਮਾਂ ਹੀ ਡਿੱਗ। ਗੱਡੀਆਂ ਹੋਈ ਆ, ਗੱਡੀਆਂ ਹੋਈ ਆ, ਬੰਦੇ ਵੀ ਹੋਈ ਆ। ਚੱਲ ਚੱਲ, ਜੋ ਮਰਜੀ ਪਾ ਲਾ, ਚੌਲ ਪਾ ਲਾ ਥੋੜੇ ਜਿਹੇ। ਹਾਂ ਦੇ ਬੰਦੇ। ਕਿੱਦਾਂ ਜੀ, ਠੀਕ ਠਾਕ? ਬਹੁਤ ਵਧੀਆ ਡਾਂਸ ਕਰਦੇ ਨਹੀਂ?
ਚਲੋ thank you ਕਹਿਤਾ ਹੁਣ, ਆ ਜਾਓ ਹੁਣ।
ਹਾਂ, ਆਹੋ, ਏਦਾਂ ਹੀ ਉਹਨੂੰ ਪਤਾ ਬਲੌਗ ਬਣਦੇ ਹਨਾ, ਦੇਖਿਆ ਉਹਨੂੰ ਪਤਾ।
ਇਹ ਯੂਟਿਊਬਰ ਆ ਤੁਹਾਡਾ ਬੰਦਾ।
ਹਾਂ, ਉਹਨੂੰ ਪੁੱਛ ਲੈ, ਸੱਚੀ ਦੱਸਣ ਡਿਆ, ਦੱਸ।
ਮਿਸ ਮਾਰੀ ਆ ਬਈ।
ਖਾਣ ਨੂੰ ਮਿਲਿਆ ਕੁਛ?
ਮਾਰਦਾ ਕੋਈ ਨਹੀਂ ਨਿਕਣਾ।
ਅੱਛਾ।
ਤੈਨੂੰ ਸਾਲਿਆ, ਹੁਣ ਇਹਨੂੰ ਬੰਦ ਕਰ ਪਹਿਲਾਂ, ਇਹਨੂੰ ਬੰਦ ਕਰ।